ਹਾਂਜੀ ਸਰ, ਸਰਪੰਚ ਸਾਹਿਬ, ਕਿਵੇਂ ਮੁਕਾਬਲਾ ਦੇਖਦੇ ਹੋ?
ਮੁਕਾਬਲਾ ਇੱਕ ਤਰਫਾ ਹੋ ਜਾਣਾ। ਰਾਜਾ ਵੜਿੰਗ ਨੇ ਸੀਟ ਆ ਗਈ ਹੈ ਤੇ ਅਨਾਉਂਸ ਹੋ ਗਈ ਆ ਤੇ ਮੁਕਾਬਲਾ ਇੱਕ ਤਰਫਾ ਹੋ ਜਾਣਾ। ਸਾਰੇ ਜਿਹੜੇ ਵਰਕਰ ਨੇਗੇ, ਉਹ ਰਾਜਾ ਵੜਿੰਗ ਜੀ ਦੇ ਹੱਕ ਦੇ ਵਿੱਚ ਤੁਰ ਪਏ ਨੇਗੇ। ਵੱਡੇ ਲੀਡਰ ਵੀ ਨੇ ਜਿਹੜੇ, ਉਹ ਵੀ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਇੱਕ ਸੁਰ ਹੋ ਕੇ ਤੁਰਨਗੇ।
ਕਿਤੇ ਅਜਿਹਾ ਤਾਂ ਨਹੀਂ ਹੋਵੇਗਾ ਕੋਈ ਬਾਹਰ ਤੋਂ ਆ ਕੇ ਵਿਅਕਤੀ ਇੱਥੇ ਚੋਣ ਲੜ ਰਿਹਾ, ਸਰਕਾਰ ਤੇ ਕਾਂਗਰਸ ਵੱਲੋਂ ਵਿਰੋਧ ਕੀਤਾ ਜਾਵੇ, ਅਜਿਹਾ ਤਾਂ ਨਹੀਂ ਹੋਵੇਗਾ ਕਿਤੇ?
ਸਾਡਾ ਪ੍ਰਧਾਨ ਆ, ਸਾਡਾ PCC president ਆ, ਕੋਈ ਬਾਹਰੀ ਨਹੀਂ ਹੈਗਾ। ਉਹਦੀ ਰਹਿਨੁਮਾਈ ਹੇਠ ਹੀ ਸਾਡੀਆਂ ਸਾਰੀਆਂ ਰੈਲੀਆਂ ਹੁੰਦੀਆਂ ਨੇ ਜਾਂ ਹੋਰ ਜਿਹੜੇ ਵੀ ਕੰਮ ਹੋ ਰਹੇ ਨੇ ਕਾਂਗਰਸ ਪਾਰਟੀ ਦੇ ਪ੍ਰੋਗਰਾਮ ਨੇਗੇ, ਉਹ ਸਾਰੇ ਰਾਜਾ ਵੜਿੰਗ ਜੀ ਦੀ ਰਹਿਨੁਮਾਈ ਹੇਠ ਹੋ ਰਹੇ ਨੇ ਤੇ ਰਾਜਾ ਵੜਿੰਗ ਜੀ ਉਹਨਾਂ ਨੁਮਾਇੰਦਗੀ ਕਰਦੇ ਨੇ। ਇਹ ਸਾਰਿਆਂ ਦੀ ਏਕੇ ਨਾਲ ਹੀ ਉਹਨਾਂ ਦਾ ਟਿਕਟ ਆ ਜਿਹੜੀ ਅਨਾਉਂਸ ਹੋਈ ਆ।
ਕਿਵੇਂ ਦੇ ਕਿੰਨੀ ਕੁ ਲੀਡ ਨਾਲ ਜਿੱਤ ਸਕਦੇ ਨੇ ਜੀ?
ਤਕਰੀਬਨ 80 ਤੋਂ 90 ਹਜ਼ਾਰ ਦੀ ਲੀਡ ਨਾਲ ਆਰਾਮ ਨਾਲ ਜਿੱਤਣਗੇ। ਕੋਈ ਇਸ ਤੋਂ ਵੱਧ ਵੀ ਲੀਡ ਹੋ ਸਕਦੀ ਆ। ਤਿਰਕੋਣਾ ਮੁਕਾਬਲਾ ਹੋਊਗਾ ਮੇਰਾ ਜਿੱਥੇ ਤੱਕ ਮੇਰੀ ਉਮੀਦ ਆ।
ਜੇ ਦੇਖੀਏ ਵੀ ਕਮਲ ਬਰਾੜ ਵੀ ਇਹਨਾਂ ਦੇ ਮੁਕਾਬਲੇ 'ਚ ਖੜ ਰਹੇ ਨੇਗੇ।
ਨਹੀਂ, ਕਮਲ ਬਰਾੜ ਦਾ ਆਪਦਾ ਸਿਆਸੀ ਕੈਰੀਅਰ ਆ, ਉਹਨੂੰ ਆਪਦਾ ਸਿਆਸੀ ਕੈਰੀਅਰ ਬਰਬਾਦ ਨਹੀਂ ਕਰਨਾ ਚਾਹੀਦਾ। ਪਾਰਟੀ ਦੇ ਪਲੇਟਫਾਰਮ 'ਤੇ ਆ ਕੇ ਹੀ ਆਪਦੀ ਗੱਲ ਰੱਖਣੀ ਚਾਹੀਦੀ ਹੈ ਅਤੇ ਕਹਿਣੀ ਚਾਹੀਦੀ ਆ। ਉੱਥੇ ਹੀ ਉਹਨਾਂ ਨੂੰ ਆਪਦੀ ਸੀਟ ਲੜਨੀ ਚਾਹੀਦੀ ਆ। ਜੇ ਲੜਨਗੇ ਤਾਂ ਉਹਦਾ ਕੋਈ ਬਾਹਲਾ ਪ੍ਰਭਾਵ ਨਹੀਂ ਪੈਂਦਾ, ਪਾਰਟੀ ਦੇ ਉੱਤੇ ਪ੍ਰਭਾਵ ਨਹੀਂ ਪੈਂਦਾ।
ਲੁਧਿਆਣਾ ਤੋਂ ਬਾਈ ਉਹਨਾਂ ਕਿਵੇਂ ਦੀ ਸਥਿਤੀ ਦੇਖਦੇ ਹੋ ਕਾਂਗਰਸ ਦੀ?
ਬਹੁਤ ਵਧੀਆ ਸਥਿਤੀ ਆ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ 15 ਸਾਲਾਂ ਤੋਂ ਲਗਾਤਾਰ ਕਾਂਗਰਸ ਇਸ ਲੋਕ ਸਭਾ ਸੀਟ ਤੇ ਕਾਬਜ਼ ਆ। ਲੋਕ ਇਸ ਵਾਰ ਵੀ ਕਾਂਗਰਸੀ ਉਮੀਦਵਾਰ ਸ੍ਰੀ ਰਾਜਾ ਵੜਿੰਗ ਜੀ ਤੇ ਭਰੋਸਾ ਕਰਨਗੇ, ਉਹਨਾਂ ਨੂੰ ਜਿਤਾ ਕੇ ਲੋਕ ਸਭਾ ਭੇਜਣਗੇ।
ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆ, 2 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਕਿਵੇਂ ਦਾ ਉਹਨਾਂ ਨੂੰ ਲੋਕ ਰਿਸਪਾਂਸ ਦੇ ਰਹੇ ਨੇ? ਜੇ ਉਹਨਾਂ ਦੇ ਰਿਪੋਰਟ ਕਾਰਡ ਦੀ ਗੱਲ ਕਰ ਲਈਏ, ਕਿਹੋ ਜਿਹਾ ਰਿਹਾ ਉਹਨਾਂ ਦੇ 2 ਸਾਲ?
ਜਿਹੜੇ 2 ਸਾਲ ਦੀ ਤੁਸੀਂ ਗੱਲ ਕਰਦੇ ਹੋ, ਉਹਦਾ ਰਿਪੋਰਟ ਕਾਰਡ ਲੋਕਾਂ ਨੇ ਲੋਕ ਸਭਾ ਦੇ ਚੋਣ ਨਤੀਜਿਆਂ ਦੇ 4 ਜੁਲਾਈ ਨੂੰ ਜਦੋਂ ਆਉਣਗੇ, ਉਦੋਂ ਦੇ ਦੇਣਾ, ਉਹ ਤੁਹਾਡੇ ਸਾਰੇ ਸਾਹਮਣੇ ਆ ਜਾਣਾ।
ਗਿੱਲ ਹਲਕੇ ਦੇ ਕੀ ਕੀ ਅਹਿਮ ਮੁੱਦੇ ਨੇ ਜੋ ਹੱਲ ਕਰਵਾਉਣਾ ਚਾਹੁੰਦੇ ਹੋ ਤੁਸੀਂ?
ਗਿੱਲ ਹਲਕੇ ਦੇ ਵਿੱਚ ਜੇ ਕੋਈ ਦੇਖਿਆ ਜਾਵੇ ਤਾਂ ਕੋਈ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ, ਸਪੋਰਟਸ ਦਾ ਕੋਈ ਹੈ ਨਹੀਂ ਸਟੇਡੀਅਮ ਵਗੈਰਾ, ਤੇ ਇੱਕ ਕੋਈ ਆਧੁਨਿਕ ਕਾਲਜ ਨਹੀਂ, ITI ਵਗੈਰਾ। ਇਹ ਦੋ ਖਾਸ ਮੰਗਾਂ ਨੇ ਨੌਜਵਾਨਾਂ ਲਈ, ਪੜ੍ਹਾਈ ਤੇ ਖੇਡਾਂ ਦੇ ਪ੍ਰਤੀ ਉਤਸ਼ਾਹਿਤ ਕੀਤਾ ਜਾਵੇ ਜਿਹੜਾ।
ਸਰਪੰਚ ਸਾਹਿਬ ਨੋਨੀ ਜੀ, ਇੱਥੋਂ ਦੋਸ਼ ਲੱਗ ਰਹੇ ਨੇ, ਕਹਿੰਦੇ ਕਿ ਆਮ ਆਦਮੀ ਪਾਰਟੀ ਵੱਲੋਂ ਨਰੇਗਾ ਵਰਕਰਾਂ ਦੀ ਵਰਤੋਂ ਕੀਤੀ ਜਾ ਰਹੀ ਆ।
ਨਹੀਂ, ਦੋਸ਼ ਨਹੀਂ ਲੱਗ ਰਹੇ ਜੀ, ਸੱਚਾਈ ਆ। ਤੇ ਪਿਛਲੀ ਵਾਰ 21 ਜਾਂ 22 ਤਰੀਕ ਨੂੰ ਇੱਥੇ ਜੋ ਵੀ ਦੋ ਤਿੰਨ ਮੀਟਿੰਗਾਂ ਹੋਈਆਂ ਸੀਗੀਆਂ, ਜਿਹ 'ਚ ਆਪਣੇ ਕੈਂਡੀਡੇਟ ਸਾਹਿਬ ਵੀ ਹਾਜ਼ਰ ਸੀ, ਪੱਪੀ ਪਰਾਸਰ ਜੀ, ਉਹਨਾਂ ਦੇ ਵਿੱਚ ਇਹਨਾਂ ਨੇ ਨਰੇਗਾ ਵਰਕਰਾਂ ਨੂੰ ਲਿਜਾਇਆ ਗਿਆ, ਜਦ ਕਿ ਉਸ ਦਿਨ ਨਰੇਗਾ ਵਰਕਰਾਂ ਦੀ ਹਾਜ਼ਰੀ ਪਈ ਹੋਈ ਆ, ਉਹ ਕੰਮ ਕਰ ਰਹੇ ਸੀ, ਪਰ ਕੰਮ ਕਰਨ ਦੇ ਬਾਵਜੂਦ ਉਹਨਾਂ ਨੂੰ ਉੱਥੇ ਲਿਜਾਇਆ ਗਿਆ ਤੇ ਹਾਜ਼ਰੀ ਦੇ ਵਿੱਚ ਜ਼ਿਆਦਾ ਇਕੱਠ ਦਿਖਾਉਣ ਲਈ ਉਹਨਾਂ ਦੀ ਵਰਤੋਂ ਕੀਤੀ ਗਈ।
ਇਹੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਕਿਹਾ ਗਿਆ ਸੀ ਕਿ ਕਾਂਗਰਸ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ, ਕਾਂਗਰਸ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ, ਕਾਂਗਰਸ ਨੂੰ ਲੋਕ ਫਟਕਾਰਨਗੇ, ਕਾਂਗਰਸ ਦੇ ਉਮੀਦਵਾਰ ਨੂੰ ਨਹੀਂ ਜਿਤਾ।
ਨਹੀਂ ਜੀ, ਕਾਂਗਰਸ ਕੋਲ ਵਾਧੂ ਕੈਂਡੀਡੇਟ ਸੀ, ਵਾਧੂ ਕੈਂਡੀਡੇਟ ਹੋਣ ਕਰਕੇ ਹੀ ਇਹ ਰੌਲਾ ਪੈ ਰਿਹਾ ਸੀ। ਲੋਕਾਂ ਦਾ ਮੋਹ ਭੰਗ ਨਹੀਂ ਹੋਇਆ, ਲੋਕ ਤਾਂ ਚਾਹੁੰਦੇ ਸੀ ਕੈਂਡੀਡੇਟ ਜਲਦੀ ਆਵੇ। ਜੇ ਇੱਕ ਮੋਹ ਭੰਗ ਹੋਇਆ ਹੁੰਦਾ, ਅੱਜ ਲੋਕ ਕਿਉਂ ਲੱਡੂ ਵੰਡ ਰਹੇ? ਤੁਸੀਂ ਬਾਜ਼ਾਰਾਂ 'ਚ ਜਾ ਕੇ ਦੇਖੋ, ਲੱਡੂ ਖਤਮ ਹੋ ਚੁੱਕੇ ਨੇ ਦੁਕਾਨਾਂ ਤੋਂ।
ਠੀਕ ਹੈ ਜੀ। ਹਾਂਜੀ, ਅੱਜ ਨਾਮ ਘੋਸ਼ਿਤ ਕੀਤਾ ਗਿਆ ਕਾਂਗਰਸ ਵੱਲੋਂ ਰਾਜਾ ਵੜਿੰਗ ਦਾ, ਕਿਵੇਂ ਦਾ ਰਿਸਪੌਂਸ ਦੇਖਦੇ ਹੋ?
ਬਹੁਤ ਵਧੀਆ ਰਿਸਪੌਂਸ ਆ ਜੀ, ਤੇ ਲੋਕ ਵੀ ਚਾਹੁੰਦੇ ਸੀ ਸਾਡੇ ਕੋਈ ਵੱਡਾ ਚਿਹਰਾ ਹੋਵੇ, ਕਿਉਂਕਿ ਜਿੱਤ ਪ੍ਰਾਪਤ ਕਰਨ ਲਈ ਲੁਧਿਆਣਾ ਸਭ ਤੋਂ ਵੱਡੀ ਲੋਕ ਸਭਾ ਹਲਕਾ, ਇੱਥੇ ਕੋਈ ਵੱਡਾ ਚਿਹਰਾ ਹੀ ਚਾਹੀਦਾ ਸੀ ਜਿਹਦੇ ਨਾਲ ਸਾਰੇ ਵਰਕਰ ਤੇ ਸਾਰੇ ਲੀਡਰ ਚੱਲਣ। ਹੁਣ ਇਹ ਇੱਕ ਅਜਿਹੇ ਲੀਡਰ ਸਾਹਿਬ ਦਾ ਨਾਮ ਆਇਆ ਜਿਹਦੇ ਨਾਲ ਹਰੇਕ ਵਰਕਰ ਤੇ ਹਰੇਕ ਲੀਡਰ ਸਾਹਿਬ ਦਿਲੋਂ ਚੱਲੂਗਾ ਤੇ ਇੱਕ ਵੱਡੀ ਜਿੱਤ ਪ੍ਰਾਪਤ ਕਰਨਗੇ।
ਕਾਂਗਰਸ ਨੂੰ ਦੇਖਦੇ ਹੋ ਇੱਕ ਮੰਚ ਤੇ ਇਕੱਠਾ?
ਹਾਂਜੀ, ਕਾਂਗਰਸ ਇੱਕ ਮੰਚ ਤੇ ਇਕੱਠੀ ਆ ਤੇ ਇਕੱਠੀ ਹੀ ਰਹੂਗੀ।
ਇਥੋਂ ਮੈਂਬਰ ਪਾਰਲੀਮੈਂਟ ਰਹੇ ਨੇ ਲਗਾਤਾਰ ਦੋ ਵਾਰ ਪਹਿਲਾਂ ਰਵਨੀਤ ਸਿੰਘ ਬਿੱਟੂ, ਕੀ ਲੱਗਦਾ ਉਹਨਾਂ ਦਾ ਇਫੈਕਟ ਰਹੂਗਾ ਇੱਥੇ ਲੁਧਿਆਣਾ ਤੇ?
ਨਹੀਂ ਜੀ, ਕੋਈ ਖਾਸ ਇਫੈਕਟ ਨਹੀਂ ਰਹੂ, ਉਹਨਾਂ ਨੇ ਪਾਰਟੀ ਚੇਂਜ ਕਰ ਲਈ, ਉਹ ਆਪਦਾ ਉੱਧਰ ਐਡਜਸਟ ਕਰਨਗੇ ਹੁਣ।
ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਕਾਂਗਰਸ ਦੇ ਕੈਂਡੀਡੇਟ, ਕਿਸ ਪਾਰਟੀ ਦੇ ਨਾਲ?
ਝਾੜੂ ਨਾਲ ਮੁਕਾਬਲਾ ਹੋਊ ਜੀ।
ਝਾੜੂ ਨਾਲ ਮੁਕਾਬਲਾ। ਤੇ ਫਿਰ ਆਪਾਂ ਜੇ ਗੱਲ ਕਰ ਲਈਏ ਕਿ ਅਹਿਮ ਮੁੱਦੇ ਨੇ ਜੋ ਲੈ ਕੇ ਜਾਵਾਂਗੇ ਰਾਜਾ ਵੜਿੰਗ ਤੱਕ, ਜੇ ਗਿੱਲ ਹਲਕੇ ਦੀ ਗੱਲ ਕਰੀਏ?
ਗਿੱਲ ਹਲਕੇ ਦੇ ਵਿੱਚ ਜੀ ਇੱਕ ਤਾਂ ਕੋਈ ITI ਦਾ ਵਧੀਆ ਹੱਬ, ਵਧੀਆ ਕਾਲਜ ਹੋਣਾ ਚਾਹੀਦਾ, ਜੋ ਕਿ ਅੱਜ ਕੱਲ੍ਹ ਦੇ ਬੱਚਿਆਂ ਦੀ ਡਿਮਾਂਡ ਆ। ਸਾਡੇ ਬੱਚੇ ਬਾਹਰ ਜਾ ਰਹੇ ਨੇ, ਜੋ ਇੱਥੇ ਕੋਈ ਵਧੀਆ ITI ਦਾ ਕਾਲਜ ਹੋਊ, ਇੱਥੇ ਵਧੀਆ ਨੌਕਰੀ ਕਰਨਗੇ। ਦੂਜੇ ਜੋ ਕਿਸਾਨਾਂ ਦੀ ਪ੍ਰੋਬਲਮ ਨੇ, ਉਹ ਹੱਲ ਹੋਣੀਆਂ ਚਾਹੀਦੀਆਂ ਨੇ।
ਬੀਜੇਪੀ ਦੇ ਜੇ ਕੈਂਡੀਡੇਟ ਦਾ ਦੇਖੀਏ, ਪਿੰਡਾਂ ਦੇ ਵਿੱਚੋਂ ਕਿਵੇਂ ਦਾ ਰਿਸਪੌਂਸ ਮਿਲਦਾ ਉਹਨਾਂ ਨੂੰ, ਲੋਕ ਕਿਵੇਂ ਦਾ ਸੁਲਾ ਰਹੇ ਨੇ ਉਹਨਾਂ ਨੂੰ? ਜੇ ਰਵਨੀਤ ਬਿੱਟੂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਨ ਆਉਂਦੇ ਨੇ ਜਾਂ ਬੁਲਾਉਂਦੇ ਨੇ ਲੋਕ ਜਾਂ ਨਹੀਂ ਬੁਲਾਉਂਦੇ?
ਨਹੀਂ ਜੀ, ਹਜੇ ਕੋਈ ਐਡਾ ਵਧੀਆ ਰਿਸਪੌਂਸ ਨਹੀਂ ਮਿਲ ਰਿਹਾ ਤੇ ਸ਼ਹਿਰਾਂ ਦੇ ਨੇੜੇ ਨੇੜੇ ਕਰ ਰਹੇ ਨੇ, ਪਿੰਡਾਂ ਦੇ ਵਿੱਚ ਤਾਂ ਹਜੇ ਵਿਰੋਧ ਹੋ ਰਿਹਾ।
ਠੀਕ ਆ। ਓਏ ਇੱਧਰ ਨੂੰ ਕਰ, ਮੈਂ ਕਿੱਧਰ ਨੂੰ ਗਿਆ। ਕੱਟ ਬੰਦ।